ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਤ ਮੈਂਬਰੀ ਕਮੇਟੀ ਜਿਹਦੀ ਅੱਜ ਲੰਬਾ ਸਮਾਂ ਬੈਠ ਕੇ ਸਾਰਾ ਵਿਚਾਰ ਵਟਾਂਦਰਾ ਹੋਇਆ ਤੇ ਅੱਜ ਦੀ ਇਹ ਮੀਟਿੰਗ ਸਰਦਾਰ ਬਲਵਿੰਦਰ ਸਿੰਘ ਜੀ ਭੋਂਦੜ ਐਕਟਿੰਗ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਜੀ ਦੇ ਨਾਲ ਇਹ ਬੈਠ ਕੇ ਸਾਰਾ ਵਿਚਾਰ ਕਰਨ ਲਈ ਸਮਾਂ ਰੱਖਿਆ ਗਿਆ ਸੀ ਪਰ ਉਹਨਾਂ ਦੀ ਕੋਈ ਸਿਹਤ ਢਿੱਲੀ ਹੋਣ ਕਰਕੇ ਉਹ ਇੱਥੇ ਤਾਂ ਨਹੀਂ ਪਹੁੰਚ ਸਕੇ ਮੈਂ ਤੇ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਜੀ ਬਡਾਲਾ ਅਸੀਂ ਉਹਨਾਂ ਨਾਲ ਬੈਠ ਕੇ ਕੁਝ ਸਮਾਂ ਵਿਚਾਰ ਬਟਾਂਦਰਾ ਕਰਕੇ ਆਏ ਆ ਕਿਉਂਕਿ ਆ ਜਿਹੜਾ ਸਮਾਂ ਆ ਇਹ ਖਤਰਨਾਕ ਵੀ ਚੱਲ ਰਿਹਾ ਕਿਉਂਕਿ ਜਿਹੜੀ ਇੱਕ ਬਾਹਤ ਸਿੱਖਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ 104 ਸਾਲਾਂ ਪੁਰਾਣੀ ਇਹ ਪਾਰਟੀ ਆ ਇਹ ਮਹਾਨ ਸਾਡੀ ਜਥੇਬੰਦੀ ਆ ਤੇ ਇਹਦੇ ਬਧੇਰੇ ਹੇਤਾਂ ਲਈ ਤਾਂ ਕਿ ਪੰਥ ਸਮੂਚਾ ਇੱਕ ਝੰਡੇ ਥੱਲੇ ਇਕੱਠਾ ਹੋਵੇ ਉਹਦੇ ਲਈ ਅਸੀਂ ਬਧੇਰੇ ਹੇਤਾਂ ਲਈ ਵਿਚਾਰ ਵੀ ਕੀਤੀ ਆ ਤੇ ਉਹਦੇ ਤਹਿਤ ਬੁੰਦਰ ਸਾਹਿਬ ਨਾਲ ਵੀ ਗੱਲ ਕਰਕੇ ਆਏ ਆ ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਬੋੱਚਿਆ ਸਰਬੋੱਚ ਕਹਿਣ ਤੋਂ ਭਾਵ ਕਿ ਉੱਥੇ ਜਿਹੜੇ ਵੀ ਹੁਕਮ ਹੁੰਦੇ ਆ ਉਹ ਕੌਮ ਵੀ ਤੇ ਜਿਨ੍ਹਾਂ ਨੂੰ ਹੁੰਦੇ ਉਹਨਾਂ ਨੂੰ ਉਹ ਇਨ ਬੈਨ ਲਾਗੂ ਕਰਨੇ ਤੇ ਮੰਨਣੇ ਵੀ ਪੈਂਦੇ ਆ। ਸੋ ਸਾਰੇ ਬਧੇਰੇ ਹਿਤਾਂ ਲਈ ਤਾਂ ਕਿ ਪੰਥ ਇੱਕ ਝੰਡੇ ਥੱਲੇ ਆਵੇ ਉਹ ਉਹਨਾਂ ਨਾਲ ਅਸੀਂ ਬੈਠ ਕੇ ਵਿਚਾਰ ਕੀਤੀ ਆ। ਕੁਝ ਪ੍ਰਪੋਜ਼ਲਾਂ ਜਿਹੜੀਆਂ ਉਹ ਬਡਾਲਾ ਸਾਹਿਬ ਨੇ ਤੇ ਮੈਂ ਉਹ ਦੇਖ ਕੇ ਵੀ ਆਏ ਆ ਭਈ ਇਹਦੇ ਹੋਰ ਬਧੇਰੇ ਹਿੱਤਾਂ ਦੀ ਪੂਰਤੀ ਲਈ ਇਹਦੇ ਤੇ ਕਿੰਨਾ ਕੰਮ ਜਿਹੜਾ ਉਹ ਕੀਤਾ ਜਾ ਸਕਦਾ ਆ ਸੋ ਸਰਦਾਰ ਕਰਪਾਲ ਸਿੰਘ ਜੀ ਬਡੂਂਗਰ ਕਿਉਂਕਿ ਬਜ਼ੁਰਗ ਆ ਸਾਡੇ ਉਹ ਆਪਣੇ ਵਿਚਾਰ ਦੇ ਕੇ ਸਵੇਰੇ ਦੁਪਹਿਰੇ ਚੱਲ ਗਏ ਸੀ ਤੇ ਅਸੀਂ ਹੁਣ ਇਹ ਬੈਠ ਕੇ ਸਾਰਾ ਭੁੰਦਰ ਸਾਹਿਬ ਦੇ ਨਾਲ ਕਿਉਂਕਿ ਉਹਨਾਂ ਕੋਲ ਬੜੀ ਜ਼ਿੰਮੇਵਾਰੀ ਵੱਡੀ ਆ ਰੋਮਣੀ ਕਾਲੀ ਦਲ ਦੇ ਐਕਟਿੰਗ ਪ੍ਰਧਾਨ ਆ। ਔਰ ਉਹਨਾਂ ਨੇ ਵਿਚਾਰ ਤੋਂ ਬਾਅਦ ਅਸੀਂ ਹੁਣੇ ਫੈਸਲਾ ਕੀਤਾ ਕਿ 2 ਦਿਨ ਉਹਨਾਂ ਤੋਂ ਬੈਠ ਕੇ ਜਿਹੜੀ ਉਹਨਾਂ ਦੀ ਆ ਸਮੇਂ ਅਨੁਸਾਰ ਕਿਉਂਕਿ ਪੰਥ ਖਿੰਡਿਆ ਪੁੰਡਿਆ ਨਾ ਰਹੇ ਇੱਕ ਥਾਂ ਇਕੱਤਰ ਹੋਵੇ। ਉਹ ਬੈਠ ਕੇ ਉਹਨਾਂ ਨਾਲ ਗੱਲ ਕਰਕੇ ਆਏ ਆ ਤੇ 16 ਤਰੀਕ ਨੂੰ ਫੇਰ ਅਸੀਂ ਸਾਰੇ ਬੈਠ ਕੇ ਅਗਲਾ ਜਿਹੜਾ ਫੈਸਲਾ ਉਹ ਕਰਾਂਗੇ। ਤੋ ਇੰਨੀ ਕੇ ਬੇਨਤੀ ਮੈਂ ਤੁਹਾਨੂੰ ਕਰਨੀ ਸੀ ਦੂਸਰੀ ਕਿਉਂਕਿ মিডিਏ ਦੇ ਬਹੁਤ ਸਵਾਲ ਹੁੰਦੇ ਆ ਮੈਂ ਲਗਭਗ ਉਸ ਸਮੇਂ ਤੋਂ ਬੜੀ ਬਰੀਫ ਜਈ ਸਾਰੀ ਗੱਲ ਰੱਖਦਾ ਮੀਡੀਏ ਦੇ ਕੋਲ ਤੇ ਮੈਂ ਉਸ ਦਿਨ ਪਟਿਆਲੇ ਵੀ ਇਹ ਗੱਲ ਕਹੀ ਸੀ ਕਿਉਂਕਿ ਮੇਰੇ ਤੇ ਜ਼ਿੰਮੇਵਾਰੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਤੇ ਇਸ ਕਮੇਟੀ ਦੀ ਵੀ ਜ਼ਿੰਮੇਵਾਰੀ ਆ ਇਸ ਕਰਕੇ ਤੁਹਾਨੂੰ ਜੀ ਆਇਆਂ ਨੂੰ ਤੁਸੀਂ ਕਿਉਂਕਿ ਪਰੈਸਿਆਂ ਤੁਹਾਡਾ ਹੱਕ ਬੰਦਾ ਸਵਾਲ ਜਵਾਬ ਕਰਨ ਦਾ ਪਰ ਮੈਂ ਤੁਹਾਨੂੰ ਉਸ ਦਿਨ ਵੀ ਬੇਨਤੀ ਕੀਤੀ ਸੀ ਵੀ ਹੁਣ ਆ ਜੋ ਸਾਡਾ ਅੱਜ ਫੈਸਲਾ ਹੋਇਆ ਉਹ ਮੈਂ ਤੁਹਾਨੂੰ ਜਿਹੜਾ ਉਹ ਇਨ ਬਿਨ ਉਹ ਸੁਣਾ ਦਿੱਤਾ ਸੋ ਤੁਹਾਡਾ ਸਾਰਿਆਂ ਦਾ ਹੀ ਅਗਲੀ ਮੀਟਿੰਗ ਵਿੱਚ ਕੀ ਕੁਝ ਹੋਏਗਾ ਉਹਨਾਂ ਨੂੰ ਇਹ ਇਹ ਦੱਸਣ ਦੀ ਇਹ ਦੱਸਣ ਦੀ ਨਹੀਂ ਗੱਲ ਹੁੰਦੀ ਕਿਉਂਕਿ ਮੀਟਿੰਗਾਂ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਕਿਉਂਕਿ ਕੋਈ ਪ੍ਰोसीਡਿੰਗ ਹੋਣ ਕੋਈ ਹੋਰ ਹੋਣ ਉਹ ਤਾਂ ਹੁੰਦੇ ਉਹਨਾਂ ਦੇ ਏਜੰਡੇ ਤੇ ਇਹ ਸਾਡਾ ਦਾ ਏਜੰਡਾ ਸਾਰਾ ਹੀ ਮੈਂ ਜਿਦਾ ਪਹਿਲਾਂ ਵੀ ਕਿਹਾ ਵੀ ਸਾਕੇ ਸਿੱਖ ਪੰਥ ਇਕੱਠਾ ਇਕੱਠਾ ਹੋਵੇ ਉਹਦੇ ਸਬੰਧ ਵਿੱਚ ਸਾਰੀ ਜਿਹੜੀ ਤੇ ਕੱਲੇ ਧਾਮੀ ਧਾਮੀ ਸਰ ਸਾਰੇ ਨੂੰ ਸੱਦਾ ਦੇਵਾਂਗੇ ਕੱਲੇ ਭੁੰਦਰ ਸਾਹਿਬ ਉਹਦੇ ਵਿੱਚ ਉਹਦੇ ਵਿੱਚ ਭੁੰਦਰ ਸਾਹਿਬ ਨੇ ਅੱਜ ਗੱਲ ਕਰਿਆ ਆਏ ਹੁਣ ਉਹਦੇ ਵਿੱਚ ਭੁੰਦਰ ਸਾਹਿਬ ਨੇ ਹੁਣ ਆਪਾਂ 7 ਮੈਂਬਰ ਜਿਹੜੇ ਆ ਅਸੀਂ ਇਕੱਠੇ ਹੋਵਾਂਗੇ ਅਗਲੀ ਮੀਟਿੰਗ ਉਹ ਜਗ੍ਹਾ ਤੇ ਮੈਂ ਟਾਈਮ ਜਿਹੜਾ ਹੈ ਉਹ ਇਹਨਾਂ ਨੂੰ ਮੈਂਬਰ ਸਾਥੀਆਂ ਨੂੰ ਫਿਰ ਮੈਂ ਦੱਸ ਦਵਾਂਗਾ ਬਹੁਤ ਬਹੁਤ ਮਾਰਨੇ ਬਾਅਦ ਉਹ ਕਹਿੰਦੇ ਮੈਨੂੰ ਤਾਂ ਅੱਜ ਕਿਸੇ ਨੇ ਬੁਲਾਇਆ ਨਹੀਂ ਉਹ ਚਲੋ ਨਾ ਅਲਗ-ਅਲਗ ਚਲੋ ਨਹੀਂ ਉਹ ਢਿੱਲੇ ਸਗੇ ਤੁਸੀਂ ਜਾ ਕੇ ਆ ਮੀਡੀਆ ਉੱਥੇ ਬੈਠੇ ਸਗੇ ਮਰਖਾ ਇਹ ਵੀ ਨਰਜੀਤ ਥੋੜੇ ਵੀ ਉੱਥੇ ਸਗੇ ਭੂਲੜ ਸਾਹਿਬ ਤਾਂ ਕਿਤਨੇ ਕਿਤੇ ਮੀਟਿੰਗ ਨੂੰ ਨਕਾਰਦੇ ਨਜ਼ਰ ਆਏ ਨਹੀਂ ਚਲੋ ਚਲੋ ਮੈਂ ਚਲੋ ਅਸੀਂ ਬੇਰੀ ਬੇਨਤੀ ਸੁਣੋ ਉਹਨਾਂ ਨਾਲ ਮੈਂ ਤੇ ਬਡਾਲਾ ਸਾਹਿਬ ਮਿਲ ਕੇ ਆਏ ਆ ਮੀਟਿੰਗ ਜਿਹੜੀ ਸੀਗੀ ਉਹ ਕਿਉਂਕਿ ਇੱਥੇ ਬੈਠ ਕੇ ਪਹਿਲਾਂ ਰੱਖੀ ਗਈ ਸੀ ਫਿਰ ਅਸੀਂ ਉੱਥੇ ਵੀ ਜਾਏ ਆ ਨਾਲੇ ਚਾਹ ਦਾ ਕਾਪੀ ਆਏ ਆ ਨਾਲੇ ਗੱਲ ਕਰਦੇ ਆ ਨਾ ਸਮਾਪਰਦੀ ਦੇ ਚੱਲ ਬਾਕੀ ਜੋ ਮੈਂ ਕਹਿਣਾ ਸੀ ਉਹ ਸਾਰਾ ਲੱਗ ਭਖਤ ਇਹ ਮੇਰੀ ਮੇਰੀ ਬੇਨਤੀ ਸੁਣ ਲਾਓ ਇਹ ਜੋ ਇਹ ਜੋ ਜੋ ਦੇਖੋ ਮੈਂ ਕਿਉਂਕਿ ਤੁਸੀਂ ਕਰਾਸ ਕਰ ਸਕਦੇ ਆ ਹਰ ਇੱਕ ਗੱਲ ਨੂੰ ਕਰ ਸਕਦੇ ਜਿਹੜੀ ਜਿਹੜੀ ਸਾਡੀ ਗੱਲ ਜਿਹੜੀ ਭਾਰਤੀ ਦੀ ਕਹੀ ਉਹ ਵੀ ਵਿਚਾਰਾਂ ਸੀ ਉਹਨਾਂ ਨੂੰ ਦੇ ਆਏ ਆ ਸਮਝਦੇ ਨਾ ਉਹ ਵੀ ਉਹਦੀ ਵਿਚਾਰ ਜਿਹੜੀ ਆ ਉਹ ਵੀ ਬਡਾਲਾ ਸਾਹਿਬ ਨੇ ਉਹਦੇ ਮੋਰੇ ਰੱਖ ਕੇ ਇਹ ਵੀ ਦੇ ਆਏ ਆ ਤੰਤਰੀ ਸੀ ਕਿਵੇਂ ਦੇਖਦੇ ਹਾਂ ਕਿ ਜਦੋਂ ਪੁਜਰ ਸਾਹਿਬ ਨੂੰ ਬੁਲਾਇਆ ਗਿਆ ਸਤ ਮੈਂਬਰੀ 300 ਕਾਲ ਤੱਕ ਸਭ ਨਹੀਂ ਆਏ ਫਿਰ ਤੁਸੀਂ ਆਖੇ ਮੇਰੇ ਅਸੀਂ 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 ਅਕਾਲ ਤਖਤ ਨਹੀਂ ਅਕਾਲ ਤਖਤ ਸਾਹ ਸਰੋਚਿਆ ਅਸੀਂ ਉਸ ਕਮੇਟੀ ਦੇ ਨਮਾਇंदे ਪਰ ਸਾਨੂੰ ਕਮੇਟੀ ਨੂੰ ਇਹ ਨਹੀਂ ਇਹ ਅਧਿਕਾਰ ਉਹ ਸ਼ੋਭਨੇ ਕੱਲ੍ਹ ਦੇ ਵੱਡੇ ਪ੍ਰਧਾਨ ਅਸੀਂ ਸੱਦਾ ਦਿੱਤਾ ਸੀ ਉਹਨਾਂ ਨੂੰ ਸੱਦਾ ਸੱਦਾ ਦਿੱਤਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਨਮਸਕਾਰ ਡਾਕਟਰ ਜੀ ਸਰ ਗਿਆਨੀ ਹਰਿ ਜੀ ਇਹ ਹੀ ਮਾਮਲੇ ਦੀ ਪ੍ਰਸੰਗਤੀ ਮਾਨਦੇ ਨੇ ਕਿ ਕਹਿਣਾ ਜੀ ਜਥੇਦਾਰ ਸਾਹਿਬ ਨੇ ਤਾਂ ਕਮੇਟੀ ਬੰਦ ਕਰਤੀ ਕਮੇਟੀ ਨੂੰ کہہ ਦਿੱਤਾ ਸੀ ਜੀ ਪ੍ਰਧਾਨ ਜੀ ਤੁਸੀਂ ਆਓ ਜੀ ਤੁਸੀਂ ਆਜੋ ਗੈਲੀ ਸਾਹਿਬ ਤੁਸੀਂ ਕਲੀਅਰ ਹੋ ਜਾ ਸਾਰਾ ਕੁਝ ਦੇਖੋ ਇਹ ਕਿਹਨੇ ਕਰ ਰਿਹਾ ਹੈ ਹਾਂਜੀ ਸਪੈਕਟਰ ਹੋ ਗਏ ਸਭ ਘੜੀਆਂ ਦੀ ਸਾਰੇ ਦੀ ਕਮਟੇਲ ਨਾਲ ਉਹ ਬੁਲਾਇਆ ਗਿਆ ਸ਼੍ਰੀ ਕਾਲਤਖਸਾਹਬ ਦੇ ਵੱਲੋਂ ਬਣਾਈ ਗਈ ਕਮੇਟੀ ਕਮੇਟੀ ਬੜੀ ਵੱਡੀ ਮਾਨਤਾ ਰੱਖਦੀ ਹੈ ਕੋ ਜੋ ਉਹਨੇ ਬੁਲਾਵੇ ਤੇ ਪ੍ਰਧਾਨ ਸਾਹਿਬ ਨਹੀਂ ਆਏ ਦੇਖੋ ਜੋ ਹੁਕਮਨਾਮਾ ਹੋਇਆ ਕਾਲਤਖਸਾਹਬ ਵੱਲੋਂ ਅਸੀਂ ਉੱਤੇ ਵੀ ਇਨ ਮੈਨ ਲਾਗੂ ਹੋਣਾ ਚਾਹੀਦਾ ਉਹਦੇ ਲਈ 16 ਤਰੀਕ ਨੂੰ ਕਮੇਟੀ ਫੈਸਲਾ ਕਰੋ ਪਰ ਜੇ ਕਾਰਜਕਾਰੀ ਆੜ ਕਮੇਟੀ ਦੇ ਬੁਲਾਵੇ ਤੇ ਨਹੀਂ ਆਏ ਤੇ ਤੂੰ ਕਾ ਤੁਹਾਨੂੰ ਕੀ ਲੱਗਦਾ ਮੈਂ 16 ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ ਲੱਗ ਜੂ ਪਤਨੀ ਤੁਸੀਂ ਉਹਨਾਂ ਨੂੰ ਬੁਲਾਇਆ ਸੀ 16 ਤਰੀਕ ਨੂੰ ਫੈਸਲਾ ਆ ਜੂਆ ਤੁਹਾਡੇ ਨੂੰ ਅੱਜ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਤੋਂ ਅਗਲੀ ਮੀਟਿੰਗ 'ਚ ਕੀ ਹੋਇਆ ਸਾਰਾ ਕਲੀਅਰ ਹੁਣ ਜੀ ਭਰਤੀ ਹੋ ਰਹੀ ਹੈ ਜੀ ਸਭ ਉਹ ਤੇ ਕਲੀਅਰ ਕਰ ਦਿਓ ਆ 16 ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦੇਵਾਂਗੇ ਅੱਜ ਦੀ ਮੀਟਿੰਗ 'ਚ ਕੀ ਇਹ ਅੱਜ ਦੀ ਮੀਟਿੰਗ ਉਹ ਦੇਖੋ ਨਾ ਟਾਈਮ ਲਿਆ 2 ਦਿਨ ਦਾ ਇਹ ਜਾ ਕੇ ਮਿਲ ਕੇ ਆਏ ਨੇ ਉਹ ਮੀਟਿੰਗ 'ਚ ਨਹੀਂ ਆਏ ਪੁੰਦਰ ਸਾਹਿਬ ਜਾ ਕੇ ਮਿਲ ਕੇ ਆਏ ਨੇ ਬਟਾਲਾ ਸਾਹਿਬ ਉਸ ਤੋਂ ਬਾਅਦ 16 ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ ਬਟਾਲਾ ਸਾਹਿਬ ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ ਕਿ ਫੈਸਲਾ ਇਹਦੇ ਤੇ ਲੈ ਸਕਦੇ ਹੋ ਜਾਂ ਫਿਰ ਕੋਈ ਰਿਪੋਰਟ ਹੈ ਜਿਹੜੀ ਬਟਾਲਾ ਸਾਹਿਬ ਨਹੀਂ ਸਾਂਝੇ ਤੌਰ ਤੇ ਸੱਤ ਮੈਂਬਰੀ ਕਮੇਟੀ ਫੈਸਲਾ ਲਾਊਗੀ 16 ਤਰੀਕ ਨੂੰ ਨਹੀਂ ਨੈਨੀਮਸਲੀ ਲਾਉਣਾ ਸਾਰਾ ਫੈਸਲਾ ਬਸ ਜਿਹੜਾ ਫੈਸਲਾ ਉਹ ਨੈਨੀਮਸਲੀ ਹੋ ਬਟਾਲਾ ਸਾਹਿਬ ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ ਇਹ ਕਿ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਨੀ ਜੋ ਕੁਝ ਘਟਨਾ ਕਰਮ ਰਿਹਾ ਉਹਨੂੰ ਕਿਵੇਂ ਦੇਖ ਨਹੀਂ ਘਟਨਾ ਕਰਮ ਦੇਖੋ ਸਭ ਤੋਂ ਪਹਿਲੀ ਦਾ ਸਾਹਿਬੀ ਪਹਿਲੀ ਗੱਲ ਇਹ ਆ ਵੀ ਅੱ ਮਾਨਯੋਗ ਧਾਮੀ ਸਾਹਿਬ ਦੀ ਅਗਵਾਈ ਚ ਸਾਰੇ ਸੱਤੇ ਮੈਂਬਰ ਹਾਜ਼ਰ ਹੋਏ। ਔਰ ਲੂੰਗੀਆਂ ਪੰਥਕ ਵਿਚਾਰਾਂ ਹੋਈਆਂ। ਔਰ ਪੰਥਕ ਏਕਤਾ ਲਈ ਸ਼੍ਰੋਮਣੀ ਕਾਲੇਦਾਨ ਨੂੰ ਮਜ਼ਬੂਤ ਕਰਨ ਲਈ ਹਰ ਪੱਖ ਹਰ ਪਹਿਲੇ ਨੂੰ ਵਿਚਾਰਿਆ ਗਿਆ। ਔਰ ਉਹਦੇ ਲਈ ਭੁੰਦਰ ਸਾਹਿਬ ਨਾਲ ਵਿਚਾਰ ਵੰਡਰਾ ਕਰਨ ਲਈ ਧਾਮੀ ਸਾਹਿਬ ਤੇ ਬਡਾਲਾ ਸਾਹਿਬ ਗਏ ਧਾਮੀ ਸਾਹਿਬ ਦੱਸ ਕੇ ਗਏ ਨੇ। ਸਾਰੀਆਂ ਸਤਮੈਂਬੀ ਕਮੇਟੀ ਦੀਆਂ ਔਰ ਮਾਨਯੋਗ ਸ਼੍ਰੀ ਕਾਲਤਖ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਨੂੰ ਲਾਗੂ ਕਰਨ ਲਈ ਡिटेल ਵਿਚਾਰ ਵਟਾਂਦਰਾ ਉਹਨਾਂ ਨਾਲ ਕਰਕੇ ਜਾਂਦਾ ਔਰ ਆਪਦਾ ਪੱਖ ਵੀ ਕਮੇਟੀ ਦਾ ਅਸੀਂ ਦੱਸਤਾ ਉਹਨਾਂ ਦਾ ਵੀ ਸੁਣ ਲਿਆ ਔਰ ਇੱਕ ਦੋ ਦਿਨ ਦਾ ਸਮਾਂ ਉਹਨਾਂ ਨੇ ਕਿਹਾ ਵੀ ਆਪਾਂ ਡਿਸਕਸ ਕਰਕੇ ਇਹਦਾ ਕੋਈ ਹੱਲ ਕੱਢਾਂਗੇ ਔਰ ਅਸੀਂ ਇੱਕ ਦੀ بجائے ਦੋ ਦਿਨ ਦਾ ਸਮਾਂ ਕਰਕੇ 16 ਤਰੀਕ ਦੀ ਦੁਬਾਰਾ ਮੀਟਿੰਗ ਹੈ ਜਿਹੜੀ ਉਹ ਰੱਖ ਲਈ ਔਰ ਉਹਦੇ ਚ ਕੰਕਰੀਟ ਡਿਸੀਜਨ ਆ ਜਿਹੜਾ ਸਾਡਾ ਫਾਈਨਲ ਮੀਟਿੰਗ ਫਾਈਨਲ ਫਾਈਨਲ ਮੀਟਿੰਗ ਹੋਏਗੀ ਇੱਕ ਮਿੰਟ ਫਾਈਨਲ ਮੀਟਿੰਗ ਹੋਏਗੀ ਔਰ ਫਾਈਨਲ ਡਿਸੀਜਨ ਆ ਜਿਹੜਾ ਉਹ ਅਸੀਂ ਸ਼੍ਰੀ ਘਾਲਤਖ ਸਾਹਿਬ ਨੂੰ ਆ ਜਾਂ ਸੰਗਤ ਨੂੰ ਪ੍ਰੈਸ ਨੂੰ ਸਾਰੀ ਉਹ ਜਾਣਕਾਰੀ ਜਿਵੇਂ ਪੁੱਛਿਆ ਇਹ ਚੱਲ ਰਹੀਆਂ ਸੀ ਕਿ ਇੱਕ ਜੁਟ ਹੋਣ ਦੀਆਂ ਗੱਲਾਂ ਇਕੱਠੇ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ ਪਰ ਜੋ ਅੱਜ ਤੱਕ ਘਟਨਾ ਕਰਮ ਹੈ ਉਹ ਕੁਝ ਹੋਰ ਹੀ ਸਿਰਕੇ ਦਿੰਦਾ ਦੇਖੋ ਸੰਕੇਤ ਅਰਥ ਕੱਢਣੇ ਸੰਕੇਤ ਲੈਣੇ ਆਪੋ ਆਪਣਾ ਨਜ਼ਰੀਆ ਹੁੰਦਾ ਹਰੇਕ ਦਾ ਅਸੀਂ ਪੋਜ਼ਿਟਿਵ ਸੋਚਦੇ ਆ ਅਸੀਂ ਹੁਣ ਵੀ ਪੋਜ਼ਿਟਿਵ ਆ ਅਸੀਂ ਸੋਚਦਾ ਵੀ ਸਾਰਥਿਕ ਰਿਜ਼ਲਟ ਹੈ ਜਿਹੜਾ ਉਹ 16 ਨੂੰ ਨਿਕਲੂਗਾ ਨਹੀਂ ਜੋ ਡਿਊਟੀ ਸਾਡੀ ਲੱਗੀ ਆ ਉਹਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਸੰਦਰਭ ਵਿੱਚ ਆਪਦਾ ਜਿਹੜਾ ਹੈ ਡਿਸੀਜਨ ਆਉਂਦਾ ਬਣਾ ਰਹੇ ਕਹਿੰਦੇ ਨੇ ਕਿ ਭਰਤੀ ਤੇ ਕਮੇਟੀ ਜਿਹੜੀ ਕੋ ਉਹ ਨਹੀਂ ਲਗਾਤਾ ਦਿਓ ਸੁਪਰਵੀਜ਼ਨ ਕਰਦੇ ਸਾਰੇ ਨੂੰ ਅਡਜਸਟ ਕਰ ਦਿੱਤਾ ਚਲੋ ਇਹਦੇ ਤੇ ਅਸੀਂ ਕੁਝ ਨਹੀਂ ਕੋਲਾ ਤਰੀਕ ਨੂੰ ਸਾਰਾ ਫੈਸਲਾ ਆ ਜੂਗਾ ਅਸੀਂ ਇਹਦੇ ਬਾਰੇ ਕੋਈ ਸਾਰਾ ਕੁਝ ਆ ਜੂਗਾ ਹਾਂ ਅਗਲਾ ਪਿਛਲਾ ਜੋ ਆ ਫਾਈਨਲ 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 ਅਸੀਂ ਹਰਪ੍ਰੈਸਿੰਗ ਹੋਣ ਦੇ ਬੰਨੀ ਹਰ ਕਿਸੇ ਦਾ ਮਾਮਲਾ ਵੀ ਅੰਦਰ ਡਿਸਕਸ ਕਰਾਂਗੇ ਉਸ ਨੂੰ ਲੈ ਕੇ ਕੋਈ ਚਰਚਾ ਅੰਦਰ ਹੋਈ ਹੈ ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਅੰਦਰ ਹਾਜ਼ਰ ਸੀਗੇ ਦੇਖੋ 16 ਤਰੀਕ ਨੂੰ ਸਾਰੇ ਮਸਲਿਆਂ ਬਾਰੇ ਫੈਸਲਾ ਆ ਜਾਣਾ ਤੁਹਾਡੇ ਸਾਹਮਣੇ। ਇਹ ਦੋਨੋਂ ਵੇਟ ਕਰ ਲਓ ਹੁਣ। ਆ ਤੁਸੀਂ ਦੋ ਜਣੇ ਅਡਿਕ ਕਰੋ। ਦੋਨੋਂ ਅਡਿਕ ਕਰ ਲਓ। ਔਰ ਲਾਸਟ ਮੀਟਿੰਗ ਹੋਊਗੀ। ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਅਸੀਂ ਸਮਰਪਤਾ ਸ਼੍ਰੀ ਕਾਲਤਕ ਸਾਹਿਬ ਨੂੰ। ਸਾਡਾ ਕੋਈ ਨਿੱਜੀ ਕਿਸੇ ਦਾ ਕੋਈ ਸਵਾਰਥ ਨਹੀਂ ਹੈਗਾ। ਅਸੀਂ ਪੰਥ ਨੂੰ ਜਵਾਬ ਦੇਈਏ, ਸ਼੍ਰੀ ਕਾਲਤਕ ਸਾਹਿਬ ਨੂੰ ਜਵਾਬ ਦੇਈਏ। ਇਸ ਲਈ 16 ਤਰੀਕ ਨੂੰ ਤੁਹਾਡੇ ਸਾਹਮਣੇ ਫੈਸਲਾ ਹੋਊਗਾ। ਚੰਗਾ ਜੀ। ਪੜਾਣਾ ਸਾਹਿਬ ਤੁਸੀਂ ਦੱਸੋ ਕੀ ਪ੍ਰਪੋਜ਼ਲਾਂ ਦਿੱਤੀਆਂ ਨੇ? ਤੁਸੀਂ ਪ੍ਰਪੋਜ਼ਲਾਂ ਦੇ ਕੇ ਆਏ ਹੋ। ਕੋਈ ਨਹੀਂ ਕੋਈ ਨਾ ਕਰਦਾ ਨਹੀਂ ਦੇਖੋ ਜੀ ਤੇ ਤੁਹਾਨੂੰ ਧਮੀ ਸਾਹਿਬ ਨੇ ਵੀ ਜਾਣਕਾਰੀ ਦਿੱਤੀ ਯਾਲੀ ਸਾਹਿਬ ਨੇ ਚੁੰਦਾ ਸਾਹਿਬ ਨੇ ਦੱਸਤਾ ਮੈਂ ਕਰਕੇ ਗਿਆ ਸੀਗਾ ਧਮੀ ਸਾਹਿਬ ਨਾਲ ਪੁੰਦਰ ਸਾਹਿਬ ਕੋ ਚਲੋ ਕਈ ਵਾਰੀ ਕਈ ਵਿਅਕਤੀਆਂ ਨੂੰ ਮਜਬੂਰੀ ਹੁੰਦੀ ਆ ਨਹੀਂ ਉਸ ਮੀਟਿੰਗ ਵਿੱਚ ਆ ਸਕੇ ਇੱਥੇ ਅਸੀਂ ਉਹਨਾਂ ਕੋਲ ਚੱਲ ਗਏ ਕੋਈ ਫਰਕ ਨਹੀਂ ਪੈਂਦਾ ਇਹਦਾ ਪਰ ਇਹ ਗੱਲ ਬੜੀ ਸਪਸ਼ਟ ਕਹਿ ਕੇ ਆਏ ਆ ਕਿ ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਗਏ ਸਨ ਸਿੰਘ ਸਮਾਨ ਵੱਲੋਂ ਉਹ ਜਿਹੜਾ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ ਉਹ ਤੇ ਇਹ ਸੱਤ ਮੈਂਬਰੀ ਕਮੇਟੀ ਨੇ ਸੰਪੂਰਨ ਤੌਰ ਤੇ ਪਹਿਰਾ ਦੇਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਆ ਸਤ ਮੈਂਬਰੀ ਕਮੇਟੀ ਹੀ ਕਰੇਗੀ ਇਹ ਪ੍ਰਪੋਜ਼ਲ ਦੇ ਕੇ ਆਏ ਆ ਉਹਨਾਂ ਨੂੰ ਨਾਲ ਜਿਹੜੇ ਕੋਈ ਜਿਹੜੇ ਕਾਰਜਕਾਰੀ ਪ੍ਰਧਾਨ ਨੂੰ ਜਿਹੜੇ ਕੋਈ ਰਾਹ ਖੋਲਣੇ ਹੁੰਦੇ ਆ ਚਲੋ ਕੋਈ ਆਪਣੇ ਕਈ ਵਾਰੀ ਕੋਈ ਦੀਵਾਰ ਖੜੀ ਹੁੰਦੀ ਆ ਉਹਨੂੰ ਆਪਾਂ ਪਾਸੇ ਕਰਨਾ ਹੁੰਦਾ ਇਹ ਸਿਆਣੇ ਬੰਦਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਕੋਸ਼ਿਸ਼ ਕਰੀਏ ਕੋਈ ਸਾਡੇ 'ਚ ਈਗੋ ਨਹੀਂ ਹੈਗੀ ਸਾਡੇ 'ਚ ਕੋਈ ਆਪਣਾ ਨਿੱਜੀ ਸਵਾਰਥ ਹੈ ਨਹੀਂਗਾ ਕੋਈ ਆਪਣਾ ਜਿਹੜੀ ਹੈਗੀ ਹੈ ਪਰਸਨਲ ਮੋਟਿਵ ਨਹੀਂ ਲੈ ਕੇ ਆਏ ਅਸੀਂ ਅਕਾਲੀ ਦਲ ਵਾਸਤੇ ਇੱਕ ਕਮੇਟੀ ਬਣੀ ਸੀ ਅਕਾਲੀ ਦਲ ਨੂੰ ਇਕੱਠਾ ਕਰਨ ਲਈ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਵੱਲੋਂ ਸੋ ਇਹਦੇ ਇਸ ਕਮੇਟੀ ਨੇ ਪਹਿਲੀ ਮੀਟਿੰਗ ਉਦੋਂ ਕੀਤੀ ਦੂਜੀ ਮੀਟਿੰਗ ਅੱਜ ਹੋਈ ਆ ਜਿਵੇਂ ਦੱਸਿਆ ਤੀਸਰੀ ਮੀਟਿੰਗ ਵਿੱਚ ਸਾਰਾ ਕੁਝ ਫਾਈਨਲ ਕਰ ਦੇਣਾ ਆ ਉਦੋਂ ਤੁਹਾਨੂੰ ਸਾਰਿਆਂ ਨੂੰ ਇਹਦਾ ਰਿਜ਼ਲਟ ਕੱਢ ਕੇ ਤਾਂ ਅਸੀਂ ਸਿੰਘ ਸਾਹਿਬ ਨੂੰ ਆਪਣੇ ਗਿਆਨੀ ਰਕबीर ਸਿੰਘ ਜੀ ਨੂੰ ਆਪੀ ਰਿਪੋਰਟ ਲਿਖਤੀ ਤੌਰ ਤੇ ਦੇ ਦੇਣੀ ਆ ਲੇਕਿਨ ਇਹ ਗੱਲ ਸਪਸ਼ਟ ਹੈ ਸਾਰੀ ਆਪਣੇ ਕਮੇਟੀ ਮੈਂਬਰ ਵੀ ਇਸ ਗੱਲ ਤੇ ਮਤਫਕ ਆ ਇਨਕਲੂਡਿੰਗ ਧਮੀ ਸਾਹਿਬ ਕਿ ਜਿਹੜੇ ਹੁਕਮਨਾਮੇ ਆਏ ਨੇ ਉਹਨਾਂ ਦੀ ਪਾਲਣਾ ਸਮੁੱਚੀ ਲੀਡਰਸ਼ਿਪ ਨੂੰ ਕਰਨੀ ਪਊਗੀ ਅਗਰ ਆਪਾਂ ਹੁਕਮਨਾਮੇ ਮੰਨਾਂਗੇ ਤੇ ਜੇ ਹੁਕਮਨਾਮੇ ਆ ਤੋਂ ਆਸੇ ਪਾਸੇ ਕੋਈ ਵੀ ਹੁੰਦੀ ਹੈ ਤੇਰਾ ਤੇ ਉਹਨੂੰ ਪੰਥ ਨੇ ਪ੍ਰਵਾਨ ਨਹੀਂ ਕਰਨਾ ਪਰ ਤੁਸੀਂ 2 ਦਸੰਬਰ ਦੀ ਗੱਲ ਕੀਤੀ ਹੁਕਮਨਾਮੇ ਦੀ ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੇ ਕਿਹਾ ਕਿ ਵਿਕਟਮਾਈਜ਼ੀ ਉਹਨਾਂ ਨੂੰ ਪਾ ਕੀਤਾ ਜਾ ਰਿਹਾ ਦੇਖੋ ਦੋ ਦੋ ਕੰਟਰਡਿਕਸ਼ਨਸ ਨੇ ਨਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬਹੁਤ ਬੇਇਨਸਾਫੀ ਹੋਈ ਗਿਆ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ ਹਰ ਗੁਰਸਿੱਖ ਦਾ ਫਰਜ਼ ਬਣਦਾ ਜੇ ਅਕਾਲ ਤਖਤ ਸਾਹਿਬ ਤੇ ਉਹਨੂੰ ਬੁਲਾਇਆ ਗਿਆ ਹੋਵੇ ਤੇ ਸਿਰ ਝੁਕਾ ਕੇ ਉੱਥੇ ਹੁਕਮਾਂ ਦੀ ਪਾਲਣਾ ਕਰਕੇ ਆਵੇ ਤੇ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ ਚਾਹ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਜਾਂ ਗਿਆਨੀ ਰੁਘਵੀਰ ਸਿੰਘ ਜੀ ਹੋਣ ਜੇ ਆਪਾਂ ਸਮਰਪਤ ਹਾਂ ਅਕਾਲ ਤਖਬ ਸਾਹਿਬ ਨੂੰ ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੇ ਆਂ ਫੇਰ ਸਾਨੂੰ ਸਿੰਘ ਸਬਾਨ ਨਾ ਕਿਡ ਨਹੀਂ ਕੱਟਣੀ ਚਾਹੀਦੀ ਸਾਨੂੰ ਕੋਰਟ ਦੇ ਵਿੱਚ ਕਿਹਾ ਸਾਨੂੰ ਉਹਨਾਂ ਦੇ ਨਾਲ ਬਦਲਾ ਲਊ ਕਾਰਵਾਈ ਨਹੀਂ ਕਰਨੀ ਚਾਹੀਦੀ ਉਹਨਾਂ ਨਾਲ ਬੇਇਨਸਾਫੀ ਹੋਈ ਆ ਇਹਦਾ ਵੀ ਜਿਹੜਾ ਆਪਣਾ ਹੈਗਾ ਆ ਫੈਸਲਾ ਸਿੱਖ ਪੰਥ ਕਰੂਗਾ ਗਿਆਨੀ ਹਰਪ੍ਰੀਤ ਸਿੰਘ ਦਾ ਜੋ ਸਪਸ਼ਟੀਕਰਨ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਦੇਖੋ ਸਾਰੀ ਸ਼੍ਰੋਮਣੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਮਸਲੇ ਦੇ ਨਾਲ ਮਤਫਿਕ ਨਹੀਂ ਸੀਗੀ ਕੁਝ ਮੈਂਬਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਦਬਾਹੇ ਹਟਾ ਕੇ ਉਹਨਾਂ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਆ ਜਿਹੜੀ ਕਿ ਗਲਤ ਹੋਈ ਆ ਜੋ ਰੋਪਰ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਸਪਸ਼ਟਿਕਰਨ ਯਾਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਸ਼੍ਰੀ ਕਾਲਤਖ ਸਾਬ ਨੂੰ ਦਿੱਤਾ ਗਿਆ ਉਹ ਵੀ ਮर्याਦਾ ਅਨੁਸਾਰ ਨਹੀਂ ਸੀਗਾ ਦੇਖੋ ਉਹ ਤਾਂ ਜਿਵੇਂ ਅੱਜ ਪਿਆਰਿਆਂ ਨੂੰ ਉਸ ਵਕਤ ਦੱਸਿਆ ਗਿਆ ਜਿਵੇਂ ਮਰਜ਼ੀ ਉਹ ਤਾਂ ਉਹਨੂੰ ਤਰੋਰ ਲੈਣ ਮਰੋੜ ਲੈਣ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ 20 ਸਾਲ ਦੀ ਸੇਵਾ ਉਹਦੇ 'ਚ ਤਾਂ ਕੋਈ ਉਹਨਾਂ ਨੂੰ ਕੋਈ ਉਲਟਾਈ ਦਿਸੀ ਨਹੀਂ 20 ਸਾਲ ਉਹਨਾਂ ਨੇ ਸੇਵਾ ਕੀਤੀ ਤੇ ਕਾਲਤਖ ਸਾਬ ਦੇ ਜਾਇਦਾਦ ਵੀ ਰਹੇ ਹੋ ਤੇ ਉਦੋਂ ਤਾਂ ਕੋਈ ਉਹਨਾਂ ਨੂੰ ਉਹਨਾਂ 'ਚ ਕੋਈ ਕਮਜ਼ੋਰੀ ਦਿਸੀ ਨਹੀਂ ਤੇ ਹੁਣ ਕਿਉਂ ਆਪਣੇ ਉਹਨਾਂ ਚ ਜਿਹੜੀ ਹੈਗੀਆਂ ਕਮੀਆਂ ਪੇਸ਼ੀਆਂ ਕਦਰਦਗੀ ਲੋੜ ਪੈ ਗਈ ਇਹ ਤਾਂ ਸਾਰਾ ਜਾਣ ਬੁਝ ਕੇ ਹੋਇਆ ਲੇਕਿਨ ਇਹ ਫਰਜ਼ ਨਹੀਂ ਸੀ ਬਣਦਾ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਦਾ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਹੁੰਦਰ ਸਾਹਿਬ ਦੇ ਨਾਲ ਜੀ ਅੱਜ ਭਰਤੀ ਨੂੰ ਲੈ ਕੇ ਗੱਲ ਹੋਈ ਕਿ ਤੁਸੀਂ ਭਰਤੀ ਫਿਲਹਾਲ ਰੋਕ ਦਿਓ ਜਿੰਨੀ ਦੇਰ ਤੱਕ ਕੋਈ ਅੰਤਿਮ ਫੈਸਲਾ ਨਹੀਂ ਹੋ ਜਾਂਦਾ ਅਸੀਂ ਮੈਂ ਤੁਹਾਨੂੰ ਪਹਿਲੇ ਕਹਿ ਕੇ ਆਟਿਆਂ ਜੀ ਬਿਲਕੁਲ ਸਪਸ਼ਟ ਕਰਕੇ ਆਏ ਆਂ ਕਿ ਜਿਹੜੀ 7 ਮੈਂਬਰੀ ਕਮੇਟੀ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਕੌਤਕ ਸਾਹਿਬ ਨੇ ਸਾਰੀ ਭਰਤੀ ਪ੍ਰਕਿਰਿਆ ਆਰੰਭ ਕਰਕੇ ਤੇ ਜਿਹੜਾ ਅਕਾਲੀ ਦਲ ਦਾ ਢਾਂਚਾ ਨਵੇਂ ਸਿਰੇ ਤੋਂ ਬਣਾਉਣ ਵਾਸਤੇ ਉਹ ਭੁੰਦਰ ਸਾਹਿਬ ਨੂੰ ਅਸੀਂ ਆਪਣਾ ਸੱਤ ਅੰਬੀ ਕਮੇਟੀ ਦਾ ਉਹਨਾਂ ਨੂੰ ਇਹ ਜਿਹੜਾ ਫੈਸਲਾ ਦੱਸ ਕੇ ਆਏ ਆ ਪੁਰਾਣੀ ਪੁਰਾਣੀ ਭਰਤੀ ਪੂਰੀ ਤਰੀਕੇ ਨਾਲ ਰੱਦ ਕੀਤੀ ਜਾਏਗੀ ਜੋ 30 ਲੱਖ ਹੁਣ ਤੱਕ ਭਰਤੀ ਹੋ ਚੁੱਕੀ ਹੈ ਦੇਖੋ ਮੈਂ ਪੁਰਾਣੀ ਭਰਤੀ ਬਾਰੇ ਅੱਜ ਨਹੀਂ ਕੁਝ ਕਹਿਣਾ ਕਰਕੇ ਅਸੀਂ ਤਾਂ ਸਿਰਫ ਆਪਣੀ ਜਿਹੜੀ ਭਰਤੀ ਆਰੰਭ ਕਰਨੀ ਆ ਅਗਰ ਉਹ ਆਰੰਭ ਅਕਾਲ ਤਖਤ ਸਾਹਿਬ ਦੇ ਹੁਕਮ ਨਾਮਿਆਂ ਨੂੰ ਇਹ ਅਕਾਲੀ ਦਲ ਦੀ ਲੀਡਰਸ਼ਿਪ ਮੰਨਦੀ ਆ ਤੇ ਉਹ ਆਰੰਭ ਹੋਊਗੀ। ਉਹ ਤੋਂ ਸ਼ੁਰੂ ਕੀਤੀ ਜਾਏਗੀ ਨਾ। ਮੈਂ ਕਿਹਾ ਆਰੰਭ ਹੋਊਗੀ ਜੇ ਆਰੰਭ ਥੈਟ ਮੀਨਸ ਆਪਣੇ ਨਵੇਂ ਸਰੇ ਤੋਂ ਸ਼ੁਰੂ ਕੀਤੀ ਜਾਊਗੀ। ਜਿਹੜੀ ਪਹਿਲੀ ਭਰਤੀ ਆ ਉਹਦਾ ਵੀ ਅਸੀਂ ਕੋਈ ਤਜਵੀਜ਼ ਦੇ ਕੇ ਆਏ ਉਹਨਾਂ ਨੂੰ ਅੱਜ ਮੈਂ ਤੁਹਾਡਾ ਨਾ ਸਪਸ਼ਟ ਤੌਰ ਤੇ ਇਹ ਨਾ ਕਰਕੇ ਅਸੀਂ ਕੋਈ ਗੱਲ ਲਗਾਉਂਦੇ ਨਹੀਂ ਅੱਜ ਮੈਂ ਤੁਹਾਡਾ ਨਹੀਂ ਸਾਂਝੀ ਕਰੂੰਗਾ ਲੇਕਿਨ ਉਹਦੇ ਬਾਰੇ ਵੀ ਸੜਕੋ ਇੱਕ ਤਜਵੀਜ਼ ਹੈਗੀ ਆ ਜਿਹਦੇ ਨਾਲ ਉਸ ਮਸਲੇ ਦਾ ਹੱਲ ਵੀ ਹੋ ਸਕਦਾ। ਦੂਸਰਾ ਜੀ ਤੁਹਾਡੇ ਬਹੁਤ ਸਾਰੇ ਸਾਥੀ ਸੀ ਹਾਲਾਂਕਿ ਕਾਲ ਤਖਤ ਸਾਹਿਬ ਦੀ ਹੁਕਮਤ ਤੋਂ ਬਾਅਦ ਤੁਸੀਂ ਉਸ ਨੂੰ ਭੰਗ ਕਰਤਾ। ਅਕਾਲੀ ਦਲ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਹਲੇ ਤੱਕ ਲੈਣ ਲਈ ਤਿਆਰ ਨਹੀਂਗਾ ਤਾਂ ਉਹਨਾਂ ਨੂੰ ਵੀ ਅਕਾਲੀ ਦਲ ਦੇ ਵਿੱਚ ਦੁਬਾਰਾ ਨਵੀਂ ਪਰਤੀ 'ਚ ਸ਼ਾਮਲ ਕੀਤਾ ਜਾਏਗਾ। ਦੇਖੋ ਅਕਾਲੀ ਦਲ ਤਾਂ ਇਹ ਪੰਥ ਦੀ ਜਮਾਤ ਆ। ਇਹ ਕਿਸੇ ਇੱਕ ਵਿਅਕਤੀ ਦੀ ਨਹੀਂ ਹੈਗੀ। ਨਾ ਕਿਸੇ ਆਪਣੇ ਇੱਕ ਧੜੇ ਦੀ ਆ। ਇਹ ਸਮੁੱਚਾ ਪੰਥ ਅਕਾਲੀ ਦਲ ਦਾ ਮਾਲ ਆ। ਇਹ ਤਾਂ ਠੀਕ ਆ। ਪੜਾਉਂਦੇ ਆ। ਅੱਜ ਪ੍ਰਧਾਨ ਕੋਈ ਆ 10 ਸਾਲ ਪਹਿਲਾਂ 20 ਸਾਲ ਪਹਿਲਾਂ ਕੋਈ ਸੀਗਾ ਜਾਂ 20 ਸਾਲ 10 ਸਾਲ ਬਾਅਦ ਕੋਈ ਹੋਰ ਹੋਣਾ ਆ। ਇਹ ਤਾਂ ਫੇਜ਼ਸ ਨੇ ਅਕਾਲੀ ਦਲ ਦੇ ਇਤਿਹਾਸ ਵਿੱਚ। ਲੇਕਿਨ ਕੋਈ ਜੇ ਇੱਕ ਬੰਦਾ ਜਾਂ 10 ਬੰਦੇ 20 ਬੰਦੇ ਕਹਿਣ ਕਿ ਅਸੀਂ ਅਕਾਲੀ ਦਲ ਤੇ ਕਾਬਜ਼ ਹਾਂ ਤੇ ਅਸੀਂ ਆਪਣੀ ਮਨਮਰਜ਼ੀ ਕਰਾਂਗੇ ਇਹ ਕਦੀ ਪੰਥ ਨੇ ਪਰਵਾਹ ਨਹੀਂ ਕੀਤਾ ਨਾ ਕਰਨਾ ਆ ਪੁਰਾਣੀ ਆਗੂ ਫਿਰ ਤੋਂ ਵਾਪਸੀ ਕਰਨਗੇ ਫਿਰ ਅਕਾਲੀ ਦਲ ਦੇ ਵਿੱਚ ਦੇਖੋ ਇਹ ਤਾਂ ਅੱਗੇ ਦੇਖੋ ਵੱਡੇ ਵੱਡੇ ਲੀਡਰਾਂ ਦੇ ਆਪੋਸਿਟ ਵਿੱਚ મતਪੇਦ ਪੈਦਾ ਹੋਏ ਉਹਨਾਂ ਦੇ ਵਖਰੇਵੇਂ ਹੋਏ ਮੁੜ ਕੇ ਇਕੱਠੇ ਹੋਏ ਸਮੂੱਚਾ ਸਿੱਖ ਜਗਤ ਇਹ ਚਾਹੁੰਦਾ ਆ ਕਿ ਸਾਰੀ ਪੰਥ ਇਕਤਾ ਹੋਣੀ ਚਾਹੀਦੀ ਆ ਸਾਰੇ ਜਿਹੜੇ ਪੰਥ ਦੇ ਆਪਣੇ ਲੀਡਰ ਨੇ ਜਿਹੜੇ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ ਤੇ ਉਹਨਾਂ ਸਭ ਨੂੰ ਇੱਕ ਪਲੈਟਫਾਰਮ ਤੇ ਆਉਣਾ ਚਾਹੀਦਾ ਅਸੀਂ ਵੀ ਉਸ ਗੱਲ ਤੇ ਮੰਨਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ ਪੰਜਾਬ ਵੀ ਚਾਹੁੰਦਾ ਪੰਜਾਬੀ ਵੀ ਚਾਹੁੰਦੇ ਆ ਤਾਂ ਕਿ ਅਕਾਲੀ ਦਲ ਹੀ ਪੰਜਾਬ ਦੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਦਾ ਕੁਝ ਸੋਚ ਸਕਦੀ ਆ ਜਿਹਨੇ ਸੋਚਿਆ ਵੀ ਆ ਪਰ ਅੱਜ ਅਕਾਲੀ ਦਲ ਬਹੁਤ ਗਹਿਰੇ ਸੰਕਟ ਚੋਂ ਗੁਜ਼ਰ ਰਿਹਾ ਇਸ ਕਰਕੇ ਕਿਸੇ ਨੂੰ ਕੋਈ ਹਉਮੈ ਈਰਖਾ ਨਹੀਂ ਰੱਖਣੀ ਚਾਹੀਦੀ ਸਾਨੂੰ ਹੁਕਮਨਾਮੇ ਵਿੱਚ ਵੀ ਸਿੰਘ ਸਾਹਿਬ ਨੇ ਤੇਜ ਦਿੱਤਾ ਆ ਕਿ ਆਪਣੀ ਹਉਮੈ ਆਪਣੀ ਇਰਖਾ ਨੂੰ ਤਿਆਗ ਕਰਕੇ ਸਾਰੇ ਇਕੱਠੇ ਹੋਵੋ ਅਸੀਂ ਆਪਣਾ ਜਿਹੜਾ ਸਦਾਰ ਲਿਆਨ ਨੂੰ ਸਮੇਟ ਕੇ ਤੇ ਅਸੀਂ ਆਪਣਾ ਜਿਹੜਾ ਫਰਜ਼ ਪੂਰਾ ਕੀਤਾ ਸੀਗਾ ਸਾਹਿਬ ਸਾਹਿਬ ਆ ਕਿ ਅਸੀਂ ਗੱਲ ਕਰਾਂਗੇ ਕਿ ਕਿਹਨਾਂ ਦੇ ਨਾਲ ਗੱਲ ਕਰਨੀ ਚਾਹੁੰਦੇ ਨੇ ਕਿਹਨਾਂ ਤੋਂ ਸਲਾਹ ਲੈਣੀ ਚਾਹੁੰਦੇ ਨੇ ਕਾਰਜਕਾਰੀ ਪ੍ਰਧਾਨ ਤੋਂ ਹੀ ਨੇ ਕਾਰਜਕਾਰੀ ਪ੍ਰਧਾਨ ਦੇ ਕੋਲੇ ਤਾਂ ਫੁੱਲ ਡਿਸੀਜਨ ਆ ਕਿ ਕੋਈ ਵੀ ਪ੍ਰਧਾਨ ਦੀ ਮੌਕੇ ਫੈਸਲਾ ਲੈ ਸਕਦਾ ਚਲੋ ਦੇਖੋ ਟੀਮ ਹੁੰਦੀ ਹਰ ਇੱਕ ਦੀ ਹਰ ਇੱਕ ਲੀਡਰ ਦੀ ਟੀਮ ਹੁੰਦੀ ਆ ਅਸੀਂ ਵੀ ਸੱਤ ਮੈਂਬਰ ਆ ਹੋ ਸਕਦਾ ਉਹਨਾਂ ਨੇ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ ਤੁਹਾਨੂੰ ਲੱਗਦਾ ਕਿ ਹਜੇ ਵੀ ਸਾਬਕਾ ਪ੍ਰਧਾਨ ਤੋਂ ਸਲਾਹ ਕੀ ਕਰਨੀ ਹੋਵੇ ਚਲੋ ਇਹ ਤਾਂ ਜੀ ਮੈਂ ਨਹੀਂ ਕਹਿ ਸਕਦਾ ਲੇਕਿਨ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੋ ਸਾਨੂੰ ਕਾਲਤਖਬ ਸਾਹਿਬ ਵੱਲੋਂ ਸਿੰਘ ਸਭਾ ਨੇ ਲਾਈ ਸੀ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਆ ਤੇ ਥੋੜਾ ਮਹਿਸੂਸ ਵੀ ਕਰ ਰਹੇ ਆ ਕਿ ਸਾਡੇ ਕੋਲੋਂ ਜਿਹੜਾ ਜੋ ਜਿਹੜੀ ਭਾਵਨਾ ਨਾ ਜੇਸ ਆਪਣੇ ਜਜ਼ਬੇ ਨਾ ਉਤੋਂ ਆਪਣੇ ਹੁਕਮਨਾਮੇ ਸਾਨੂੰ ਸੁਣਾਏ ਗਏ ਸੀਗੇ ਉਹਦੇ ਮੁਤਾਬਕ ਹਜੇ ਉਹ ਜਿਹੜਾ ਉਹਦੀ ਭਾਵਨਾ ਦੀ ਪੂਰਤੀ ਨਹੀਂ ਹੋ ਸਕੀ। ਜਿਹੜਾ ਸਪਸ਼ਟ ਕਰਦੇ ਹੁਕਮਨਾਮੇ 'ਚ ਬੜਾ ਸਪਸ਼ਟ ਲਿਖਿਆ ਸੀ ਕਿ ਇਹ ਲੀਡਰਸ਼ਿਪ ਜਿਹੜੀ ਹੈਗੀ ਆ ਅਗਵਾਈ ਕਰਨ ਦਾ ਆਧਾਰ ਗਵਾ ਚੁੱਕੀ ਹੈਗੀ ਆ। ਦਾਗੀ ਔਰ ਬਾਗੀ। ਹੁਣ ਇਹ ਕੀ ਉਹ ਲੀਡਰਸ਼ਿਪ ਨੂੰ ਪਾਸੇ ਛੱਡ ਕੇ ਕੋਈ ਤੀਜੀ ਬਦਲ ਦੀ ਲੀਡਰਸ਼ਿਪ ਜਿਹੜੀ ਕਿ ਨਜ਼ਰ ਆਉਂਦੀ ਆ ਦਾਗੀ ਔਰ ਬਾਗੀ ਨੂੰ ਵਿੱਚੋਂ ਕੱਢ ਦਿੱਗੇ ਤਾਂ ਜੀ। ਇਹ ਹੁਕਮਨਾਮੇ ਦੇ ਵਿੱਚ ਭਾਵਨਾ ਬਿਆਨ ਕੀਤੀ ਗਈ ਆ। ਜਿਹੜੀ ਗੱਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਵੇ ਜਿਹੜਾ ਦੇਸ਼ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਦਿੱਤਾ ਗਿਆ ਹੋਵੇ। ਉਹਦਾ ਬਹੁਤ ਡੂੰਗਾ ਮੈਣਾ ਹੁੰਦਾ ਆ ਉਹ ਜਿਉਂ ਨੇ ਕਿਹਾ ਸੀਗਾ ਕਿ ਤੁਸੀਂ ਆਪਣਾ ਜਿਹੜਾ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਅਗਵਾਈ ਕਰਨ ਦਾ ਇਹਦਾ ਮਤਲਬ ਹੈ ਕਿ ਸਿੱਖ ਪੰਥ ਨੂੰ ਤੁਹਾਡੇ ਤੋਂ ਬਹੁਤ ਵੱਡੀ ਨਰਾਜ਼ਗੀ ਆ ਇਸ ਕਰਕੇ ਇਹ ਸੱਤ ਮੈਂਬਰੀ ਕਮੇਟੀ ਬਣਾਈ ਸੀ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਜਿਹੜੀ ਨਵਾਂ ਢਾਂਚਾ ਥੱਲੇ ਤੋਂ ਲੈ ਕੇ ਉੱਪਰ ਤੱਕ ਬਣਾਇਆ ਜਾਵੇ ਇਹ ਸਿੰਘ ਸਾਹਿਬ ਦਾ ਜਿਹੜਾ ਆਪਣੇ ਹੁਕਮਨਾਮੇ ਜਾਰੀ ਕਰਨ ਦਾ ਮਨੋਰਥ ਹੈ ਸੀਗਾ ਭਾਵਨਾ ਹੈ ਸੀਗੀ ਤੇ ਜੇ ਆਪਾਂ ਸਾਰੇ ਸਮੂਜਾ ਸਿੱਖ ਪੰਥ ਉਹ ਹੁਕਮ ਨਾਮਿਆਂ ਦੀ ਉਸ ਭਾਵਨਾ ਦੇ ਨਾਲ ਉਹਨੂੰ ਲਾਗੂ ਕਰਦੇ ਆ ਉਹਦੀ ਪਾਲਣਾ ਹੁੰਦੀ ਆ ਤਾਂ ਫੇਰ ਤਾਂ ਅਕਾਲੀ ਦਲ ਨੂੰ ਕੋਈ ਆਪਣੇ ਹਰਾ ਹੀ ਨਹੀਂ ਸਕਦਾ ਫੇਰ ਤਾਂ ਅਕਾਲੀ ਦਲ ਛਾਲਾ ਮਾਰਦਾ ਜਾਊਗਾ ਤੇ ਜੇ ਅਸੀਂ ਆਪ ਹੀ ਆਪਣੇ ਮੋਢੇ ਟੋਏ ਪੱਟਣ ਲੱਪੇ ਕੰਨਾਂ ਖੜੀਆਂ ਕਰਨ ਲੱਪੇ ਤਾਂ ਫੇਰ ਭਾਈ ਫੇਰ ਤਾਂ ਮੁਸ਼ਕਲਾਂ ਤਾਂ ਆਉਣਗੀਆਂ ਆਉਣਗੀਆਂ ਸੋ ਇਸ ਕਰਕੇ ਹੁਣ 16 ਤੱਕ ਵੇਟ ਕਰੋ ਮੈਂ ਆਪਣਾ ਜਿਹੜਾ ਫਰਜ਼ੀ ਤੋਂ ਉਹਨਾਂ ਨਿਵਾਜ ਚਲਾਇਆ ਤੁਹਾਨੂੰ ਸਾਰੀ ਗੱਲ ਦੱਸਤੀ ਆ 16 ਤਰੀਕ ਨੂੰ ਸਾਰਾ ਕੁਝ ਸਾਫ਼ ਕਰਕੇ ਅਸੀਂ ਆਪਣੀ ਰਿਪੋਰਟ ਸਿੰਘ ਸਾਹਿਬ ਨੂੰ ਸੌਂਪ ਦੇਵਾਂਗੇ ਬਹੁਤ ਬਹੁਤ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਤਾਪ ਸਿੰਘ ਵਡਾਲਾ ਹੋਣੀ ਸਾਫ਼ ਤੌਰ ਤੇ